ਗੁਰਮੀਤ, ਕੀ ਕਰਨ ਡਈ ਆ?
ਕੁਛ ਨੀ ਮੰਮੀ, ਆਹੋ ਸੈੱਟ ਕਰਨ ਡਈ ਆ ਸੋਫਿਆਂ ਸਾਫਿਆਂ ਦੇ ਕਵਰ। ਮੈਂ ਤੇ ਨਾ ਘਰ ਬਾਰ ਵੇਖ ਕੇ ਨਾ ਖੁਸ਼ ਹੀ ਹੋ ਗਿਆ ਰੂਹ ਕਿ ਵੇਖ ਲਾ, ਸਾਰਾ ਸਮਾਨ ਏਦਾਂ ਹੀ ਛੱਡ ਕੇ ਚਲੇ ਗਏ ਆ, ਕੋਈ ਚੀਜ਼ ਸਾਨੂੰ ਲੈਣ ਦੀ ਲੋੜ ਨਹੀਂ ਹੈਗੀ।
ਨਹੀਂ, ਵੱਡੇ ਘਰ ਦੇ ਹੀ, ਤੈਨੂੰ ਪਤਾ ਜਿਹੜੇ ਬਾਹਰ ਅੰਦਰ ਜਾਂਦੇ ਆ ਨਾ, ਉਹਨਾਂ ਦੇ ਘਰ ਭਰੇ ਹੁੰਦੇ ਆ। ਉਹ ਵੀ ਅਗਲੇ ਸਾਡੇ ਸਿਰ ਤੇ ਛੱਡ ਕੇ ਗਏ ਆ। ਮੇਰੀ ਭੈਣ ਨੇ ਦਵਾਇਆ ਘਰ ਤੇ ਹੁਣ ਕੋਈ ਲਾਮਾ ਨਹੀਂ ਆਉਣਾ ਚਾਹੀਦਾ ਉਹਨੂੰ।
ਨਹੀਂ
ਏਦਾਂ ਕਰ ਵੀ ਸਾਫ਼ ਸਫਾਈ ਪੂਰੀ ਕਰਨੀ ਆ, ਜਿੱਦਾਂ ਉਹ ਲਿਸ਼ਕਦਾ ਦੇ ਕੇ ਗਏ ਨਾ, ਉਹਨਾਂ ਦੇ ਆਉਂਦੇ ਨੂੰ ਏਦਾਂ ਹੀ ਹੋਣਾ ਚਾਹੀਦਾ ਵਾ।
ਨਹੀਂ ਨਹੀਂ, ਜੇ ਇੰਨਾ ਵਿਸ਼ਵਾਸ ਕਰਕੇ ਸਾਨੂੰ ਉਹ ਦੇ ਕੇ ਗਏ ਆ ਨਾ, ਤੇ ਅਸੀਂ ਏਦਾਂ ਹੀ ਵਿਸ਼ਵਾ- ਸਫਾਈਆਂ ਸਫਾਈਆਂ ਕਰਕੇ ਐਂ ਚਮਕਾ ਕੇ ਰੱਖਾਂਗੇ।
ਨਹੀਂ ਚੱਲ, ਨਾਲੇ ਸਾਡਾ ਟਾਈਮ ਲੰਘ ਜੂਗਾ ਤੇ ਨਾਲੇ ਉਹਨਾਂ ਦਾ ਸੌਰ ਜੂਗਾ।
ਮੰਮੀ, ਮਨ ਖੁਸ਼ ਤੇ ਹੈਗਾ ਵਾ ਕਿ ਸਾਨੂੰ ਘਰ ਬਾਰ ਚੰਗਾ ਮਿਲ ਗਿਆ ਵਾ, ਸਾਰਾ ਸਮਾਨ ਵੀ ਮਿਲ ਗਿਆ, ਪਰ ਇਹ ਆ ਕਿ ਵਸਦਿਆਂ ਨਾਲ ਘਰ ਹੁੰਦੇ ਆ। ਅਸੀਂ ਇੱਥੇ ਸਾਫ਼ ਸਫਾਈ ਕਰਾਂਗੇ ਤੇ ਸਾਡੇ ਘਰ ਦਾ ਵੇਖੀ ਕਿੰਨਾ ਬੁਰਾ ਹਾਲ ਹੋ ਜਾਣਾ, ਬੂਹੇ ਬੰਦ, ਸਲਾਬ ਦੇ ਨਾਲ ਸਾਰੀਆਂ ਚੀਜ਼ਾਂ ਸਾਡੀਆਂ ਖਰਾਬ ਹੋ ਜਾਣੀਆਂ।
ਨਹੀਂ ਚੱਲ ਗੁਰਮੀਤ, ਮਜਬੂਰੀ ਨੂੰ ਹੀ ਆ, ਸਾਡਾ ਕਿਹੜਾ ਘਰ ਛੱਡਣ ਨੂੰ ਜੀ ਕਰਦਾ ਸੀ? ਜੇ ਉਹ ਨਖੱਤੇ ਸਾਡੇ ਨਾ ਵੈਰ ਪੈਂਦੇ ਤੇ ਅਸੀਂ ਤੇ ਘਰੋਂ ਕਦੀ ਵੀ ਨਾ ਪੈਰ ਪੁੱਟਦੀ। ਮੈਂ ਸੱਚ ਪੁੱਛੇ ਤੇ ਜੋ ਮੈਂ ਕੀਤਾ ਨਾ, ਮੈਂ ਦਿਲਪ੍ਰੀਤ ਬਦਲੇ ਕੀਤਾ ਹੀ ਉਹ।
ਉਹ ਤਾਂ ਮੰਮੀ ਹੈਗਾ ਵਾ, ਕੀਤਾ ਤਾਂ ਅਸੀਂ ਦਿਲਪ੍ਰੀਤ ਵਾਸਤੇ ਹੀ ਆ, ਪਰ ਇਹ ਆ ਕਿ ਘਰ ਬਾਰ ਛੱਡਣਾ ਨਾ ਬੜਾ ਔਖਾ ਵਾ। ਉੱਥੇ ਵੀ ਕਿੰਨੀ ਮੁਸ਼ਕਲ ਅਸੀਂ ਘਰ ਬਣਾਇਆ ਸੀ ਆਪਣਾ, ਸਾਰੀਆਂ ਰੀਝਾਂ ਨਾਲ ਟੈਲਾਂ ਟੂਲਾਂ ਲਵਾਈਆਂ ਸੀ, ਤੇ ਉਹ ਸਾਰੇ ਖਰਾਬ ਹੋ ਜਾਣਾ ਵਾ।
ਚੱਲ ਕੋਈ ਨਹੀਂ, ਆਪਾਂ ਉੱਥੇ ਹੀ ਜਾਣਾ ਵਾ, ਬਸ ਉਹਨੂੰ ਗਲੋਂ ਲੱਥ ਲੈਣ ਦੇ। ਹੁਣ ਜੇ ਅਸੀਂ ਉੱਥੇ ਹੁੰਦੇ ਤੇ ਉਹਨਾਂ ਨੇ ਆਇਆ ਕਰਨਾ, ਮੁੰਡਾ ਲੈ ਜਾਇਆ ਕਰਨਾ। ਮੁੰਡਾ ਕਿਤੇ ਉਹਦੇ ਮੁੰਡੇ ਦੇ ਹੁੰਦਿਆਂ ਉਹਦੀ ਮਾਂ ਮਰਦੀ ਨਾ, ਤੇ ਮੁੰਡੇ ਨੇ ਸਾਡਾ ਨਹੀਂ ਬਣਨਾ। ਹੁਣ ਇੰਨਾ ਵਾ ਮੁੰਡਾ ਅੱਖਾਂ ਤੋਂ ਪਰੋਖਾ ਵਾ, ਅਸੀਂ ਪਤਾ ਹੀ ਨਹੀਂ ਲੱਗਣ ਦੇਣਾ। ਅਸੀਂ ਕਹਿਣਾ ਹਸਪਤਾਲੋਂ ਉਹਨਾਂ ਵਾਪਸ ਹੀ ਨਹੀਂ ਲਿਆਂਦੀ।
ਆਹ ਦਿਲਪ੍ਰੀਤ ਨੂੰ ਥੋੜਾ ਆਪਾਂ ਦੱਸਣਾ ਵਾ ਕਿ ਉਹਦੀ ਮਾਂ ਮਰ ਗਈ ਆ ਕਿ ਹੈਗੀ ਆ ਤੇ ਕਿੱਦਾਂ ਵਾ ਨਾ।
ਮਹਾਰਾਣੀ ਅੰਦਰ ਬੈਠੀ ਫੋਨ ਲੈ ਕੇ। ਇਹਨਾਂ ਨੇ ਮੁੰਡਾ ਹਸਪਤਾਲ ਗਿਆ ਸਵੇਰ ਦਾ, ਮੈਂ ਨਾਲ ਉਧਰ ਜਾ ਕੇ ਹਵੇਲੀ ਤੇ ਉਹਦੇ ਨਾਲ ਕਰਾ ਦਾਂ ਕੁਛ ਨਾ ਕੁਛ। ਨਾ ਫੋਨ ਲੈ ਕੇ ਇਸ ਵਕਤ ਹੀ ਬਹਿ ਜਾਣਾ। ਪਤਾ ਨਹੀਂ ਘਰ ਦਾ ਥੋੜਾ ਬੜਾ ਕਿੱਦਾਂ ਕੰਮ ਕਰ ਲੈਂਦੀ ਤੇ ਕਿੱਦਾਂ ਨਹੀਂ। ਆਂਦੀ ਯਾਰ ਰੱਬਾ ਕਿਤੇ ਕੂੜੀ ਹੋ ਜੇ ਸੱਜਰ ਮਹੀਂ ਸੂਈ ਇਹਨਾਂ ਨੇ ਕਿਤੇ, ਮੈਂ ਉਹਨਾਂ ਹੀ ਪਾਣੀ ਧਾਣੀ ਲਾਗੋਂ ਡਾ ਦਾਂ, ਪੱਠੇ ਹੀ ਵੇਖ ਲਾਂ ਕਿਤੇ। ਅਸਾਨ ਕਰਦੀ ਮੈਨੂੰ ਹੀ ਸਾਰਾ ਵੀ ਇਹੋ ਹੀ ਕਰੇ ਜੋ ਕਰੇ। ਅੰਤ ਡਈ ਮੇਰਾ ਲੈਣ।
ਹਾਏ ਰੱਬਾ, ਕਿੰਨੇ ਕਿੰਨੇ ਸੋਹਣੇ ਸੂਟ ਆਉਣ ਡਏ ਆ ਫੋਨ ਦੇ ਉੱਤੇ। ਮੇਰੇ ਕੋਲ ਕੋਈ ਵੀ ਇਦਾਂ ਦਾ ਸੂਟ ਹੈ ਨਹੀਂ ਆ। ਜੀ ਤੇ ਬੜਾ ਕਰਦਾ ਬਣਾਉਣ ਨੂੰ। ਹਾਏ ਵੇਖ, ਮਾਵਾਂ ਧੀਆਂ ਨੇ ਇੱਕੋ ਡਿਜ਼ਾਈਨ ਦੇ ਸੂਟ ਪਾਏ ਆ। ਮੈਂ ਵੀ ਬਣਾਉਣੇ ਆ। ਇੱਦਾਂ ਕਰਦੀ ਆ, ਕਰਦੀ ਆ ਮੰਮੀ ਨਾਲ ਜਾ ਕੇ ਗੱਲ। ਜੇ ਮੈਂ ਕੋਈ ਚੀਜ਼ ਮੰਗਦੀ ਨਹੀਂ ਨਾ, ਤੇ ਆਪਣੇ ਆਪ ਲੈ ਕੇ ਵੀ ਨਹੀਂ ਦਿੰਦੇ।
ਏਦਾਂ ਕਰਦੀ ਆ, ਪੁੱਛਦੀ ਆ ਨਾ ਜਾ ਕੇ ਮੰਮੀ ਨੂੰ ਵੀ ਮੈਨੂੰ ਸੂਟ ਬਣਾ ਕੇ ਦਿਓ, ਭਲਾ ਕੀ ਜਵਾਬ ਦਿੰਦੀ ਆ। ਹੋਰ ਖਰਚੇ ਇਹਨਾਂ ਕੋਲ ਹੈਗੇ ਆ ਤੇ ਮੇਰੇ ਲਈ ਹੈ ਨਹੀਂ। ਪੁੱਛਦੀ ਜਾ ਕੇ, ਨਾਲੇ ਵਿਖਾਲਦੀ ਆ ਵੀ ਇਦਾਂ ਦੇ ਬਣਾ ਕੇ ਦਿਓ।
ਹਾਂ, ਬਾਰੀ ਮਾਰੀ ਤੇ ਕਿੱਡੀ ਸੋਹਣੀ ਹਵੇਲੀ ਉਹੋ ਹੀ ਲੱਗਣ ਡੈ ਪਈ। ਇਹਨੂੰ ਵਿਹੜਾ ਜ਼ਰੂਰੀ ਕਿ ਹਵੇਲੀ ਵੀ ਜ਼ਰੂਰੀ? ਕੋਈ ਭੈਣ ਭਰਾ ਆਉਂਦਾ ਤੇ ਆਣ ਕੇ ਬਹਿ ਹੀ ਜਾਂਦਾ ਵਾ, ਸਾਫ਼ ਹੋਊਗੀ ਹਵੇਲੀ। ਹੁਣ ਡੱਬੀ ਲਿਆਣ ਕੇ ਤੇ ਮੈਂ ਅੱਗ ਲਾ ਦਾਂ।
ਮੰਮੀ, ਕੀ ਕਰਨ ਡਏ ਓ?
ਕਰਨਾ ਕੀ, ਤੈਨੂੰ ਨੀ ਆਦੀ ਦਾ ਕਿੱਦਾਂ ਕੂੜਾ ਮੈਂ ਇਕੱਠਾ ਕੀਤਾ ਵੀ ਨਾਲ ਚਲੋ ਡਈ ਉਧਰ ਤੇ ਮੈਂ ਵੀ ਨਾਲ ਥੋੜਾ ਬੜਾ ਕਰਾਦਾ। ਤੈਨੂੰ ਤੇ ਫੋਨ 'ਚ ਹੀ ਵੜੀ ਰਹਿਨੀ ਆ।
ਮੰਮੀ, ਕੰਮ ਤੇ ਸਾਰੀ ਦਿਹਾੜੀ ਨਾ ਘਰ ਦੇ ਵਿੱਚ ਇੱਕੋ ਹੀ ਹੋਣਾ, ਚਾਹੇ ਕੋਈ ਚੌਂਕੇ ਦਾ ਕਰ ਲੇ ਤੇ ਚਾਹੇ ਮਾਲ ਡੰਗਰ ਦਾ ਕਰ ਲੇ। ਹੁਣ ਤੁਸੀਂ ਇਹ ਹੀ ਹੋ ਵੀ ਹਵੇਲੀ ਦਾ ਕਰ ਲੈਂਦੇ ਹੀ ਹੋ ਤੇ ਮੈਂ ਚੌਂਕੇ ਚੁੱਲ੍ਹੇ ਦਾ ਕਰ ਲੈਂਦੀ ਆ। ਨਾਲੇ ਮੇਰੀ ਸੁਣੋ ਗੱਲ ਵੀ ਫੇਰ ਕੀ ਹੋ ਗਿਆ ਵਾ, ਅੱਜ ਹੀ ਤੁਹਾਡਾ ਮੁੰਡਾ ਗਿਆ ਵਾ, ਉਹ ਤੁਹਾਡੇ ਨਾਲ ਸਾਵਾਂ ਕੰਮ ਕਰਾਉਂਦਾ ਮਾਲ ਡੰਗਰ ਦਾ, ਮੇਰੇ ਨਾਲ ਕਿਹੜਾ ਕੋਈ ਘਰ ਚੌਂਕੇ ਦਾ ਕੰਮ ਕਰਾਉਂਦਾ ਵਾ?
ਹੱਲੇ ਦੇ ਚੌਂਕੇ ਦਾ ਵੀ ਮੈਂ ਸਾਰਾ ਤੇਰੇ ਨਾਲ ਕਰਾਉਣੀ ਆ, ਹੱਥ ਨਾਲ ਸਾਵਾਂ ਵਟਾਉਣੀ ਆ। ਜੇ ਵਟਾਉਂਦੇ ਵਟਾਉਂਦੇ ਵੀ ਆਖ ਵੀ ਇਹ ਕਰਦੀ ਨੀ ਕੱਖ ਵੀ, ਫਿਰ ਤੇਰੇ ਵਾਸਤੇ ਮਾੜੀ ਗੱਲ ਵਾ।
ਉਹ ਚੱਲ ਛੱਡ ਗੱਲ, ਇੱਧਰ ਆ, ਤੇਰੇ ਨਾਲ ਇੱਕ ਸਲਾਹ ਕਰਨੀ ਮੈਂ।
ਕਾਹਦੀ ਸਲਾਹ ਕਰਨੀ ਤੂੰ ਮੇਰੇ ਨਾਲ?
ਸੁਣ ਮੇਰੀ ਗੱਲ, ਐਵੇਂ ਨਾ ਹਰ ਵੇਲੇ ਨਾ ਗੁੱਸੇ ਨਾਲ ਭਰੀ ਰਿਹਾ ਕਰ। ਆ ਵੇ ਤੈਨੂੰ ਮੈਂ ਵਿਖਾਲਾਂ ਕੋ, ਇੱਧਰ ਵੇ।
ਮੰਮੀ ਨਾ ਨਾ ਕਰੀ।
ਜੇ ਤੇ ਨਾ ਵਾਲੀ ਹੋਊ ਨਾ ਕਰੂੰ, ਜੇ ਨਾ ਹੋਣ ਵਾਲੀ ਤੇ ਹਾਂ ਕਰੂੰਗੀ।
ਵੇਖ ਲੋ, ਨਾ ਨਾ ਕਰਿਓ।
ਆ ਵੇ ਫੋਨ ਦੇ ਉੱਤੇ ਕਿੰਨੇ ਕਿੰਨੇ ਸੋਹਣੇ ਸੂਟ ਆਉਂਦੇ ਆ। ਵੇਖ ਮਾਵਾਂ ਧੀਆਂ ਨੇ ਇੱਕੋ ਜਿਹੇ ਪਾਏ, ਕਿੱਡੇ ਸੋਹਣੇ ਲੱਗਣ ਡਏ ਆ। ਮੈਨੂੰ ਵੀ ਲਿਆ ਦਿਓ ਹਾਂ।
ਮੰਨਦੀ ਪੰਮੋ ਤੇਰੀ ਗੱਲ, ਮੈਂ ਤੈਨੂੰ ਇੱਕ ਵਾਰ ਨਾ ਨਾ ਕਰਾਂ। ਤੈਨੂੰ ਵੀ ਪਤਾ ਕੁੜੀ ਤੇ ਹਸਪਤਾਲ ਕਿੰਨੇ ਪੈਸੇ ਲੱਗਣ ਡਏ ਆ। ਹੁਣ ਲੀੜਿਆਂ ਲਈ ਦੱਸ ਮੈਂ ਕਿੱਥੋਂ ਦਵਾਂ? ਮੇਰਾ ਵੀ ਜੀ ਕਰਦਾ ਮੇਰੀ ਨੂੰਹ ਧੀ ਲੀੜੇ ਪਾਵੇ ਤੇ ਸੋਹਣੀ ਲੱਗੇ ਵਿਹੜੇ 'ਚ ਫਿਰਦੀ, ਮੇਰਾ ਵੀ ਜੀ ਕਰਦਾ ਵਾ।
ਮੰਮੀ, ਓਦਾਂ ਵੈਸੇ ਨਾ ਤੁਹਾਡੇ ਵਾਲੀ ਵੀ ਨਾ ਕੋਈ ਗੱਲ ਹੀ ਨਹੀਂ ਕਰਨ ਵਾਲੀ। ਹਰ ਵੇਲੇ ਨਾ ਤੁਸੀਂ ਕਵਲ ਦਾ ਹੀ ਸੋਚਦੇ ਹੀ ਹੋ, ਮੇਰੇ ਬਾਰੇ ਤਾਂ ਕਦੀ ਸੋਚਿਆ ਹੀ ਨਹੀਂ ਆ। ਉਹਦੇ ਤੇ ਜਿੰਨੇ ਲੱਗਣ ਡਏ ਆ ਲਾਏ ਹੀ ਆ, ਫਿਰ ਕੀ ਹੋ ਗਿਆ ਵਾ? ਹੁਣ ਇਹ ਥੋੜਾ ਵਾ ਵੀ ਜੇ ਉਹ ਪਈ ਆ ਤਾਂ ਅਸੀਂ ਆਪਣੇ ਸ਼ੌਂਕ ਮਾਰ ਲਈਏ। ਜ਼ਮਾਨੇ ਦੇ ਹਿਸਾਬ ਨਾਲ ਚੱਲਣਾ ਪੈਂਦਾ ਵਾ ਤੇ ਆਪਣੇ ਵੀ ਸ਼ੌਂਕ ਬੌਂਕ ਪੂਰੇ ਕਰਨੇ ਪੈਂਦੇ ਆ। ਪਹਿਲਾਂ ਮੇਰੀਆਂ ਕਿੱਦਾਂ ਚਾਰ ਰੀਝਾਂ ਪੂਰੀਆਂ ਹੁੰਦੀਆਂ ਸੀ, ਜਦੋਂ ਦੀ ਉਹ ਸਗਾਤ ਇਸ ਘਰ ਦੇ ਵਿੱਚ ਆ ਗਈ ਆ ਨਾ, ਮੇਰੀਆਂ ਤਾਂ ਜੜ੍ਹਾਂ 'ਚ ਹੀ ਬਹਿ ਗਈ ਆ। ਪਹਿਲਾਂ ਓਦਾਂ ਨਹੀਂ ਉਹਦੀਆਂ ਉਹ ਗੱਲ ਉੱਤੀਆਂ ਬੁੱਤੀਆਂ ਪੂਰੀਆਂ ਹੁੰਦੀਆਂ, ਕਦੀ ਉਹਦੇ ਸਹੁਰੇ ਆਹ ਮੰਗਦੇ, ਕਦੀ ਉਹਦੇ ਸਹੁਰੇ ਆਹ ਮੰਗਦੇ, ਤੇ ਹੁਣ ਉਹਦਾ ਵੈਸੇ ਹੀ ਨਹੀਂ ਸਿਆਪਾ ਹੁੰਦਾ, ਲਾਈ ਜਾਓ ਉਹਦੀਆਂ ਦਵਾਈਆਂ ਦੇ ਉੱਤੇ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਮੈਨੂੰ ਨਾ ਹੋਣੀ ਹੋਣੀ ਆ। ਜੇ ਮੈਂ ਪਿਆਰ ਨਾਲ ਗੱਲ ਕਰਦੀ ਤਾਂ ਵੀ ਤੁਸੀਂ ਮੇਰੇ ਦੁਆਲੇ, ਜੇ ਮੈਂ ਗੁੱਸੇ ਨਾਲ ਕਰਦੀ ਤਾਂ ਵੀ ਮੇਰੇ ਦੁਆਲੇ।
ਪੰਮੋ, ਮੈਂ ਨਾ ਨੀ ਤੈਨੂੰ ਕਰਦੀ, ਮੈਂ ਤੇ ਇਹੋ ਆਨੀ ਵੀ ਮੇਰੀ ਧੀ ਘਰ ਆ ਲੈਂਦੇ ਠੀਕ ਹੋ ਕੇ, ਤੇਰੇ ਉਹੋ ਹੀ ਸੌਂਕ ਬੌਂਕ ਪੂਰੇ ਹੋਣਗੇ। ਅੱਗੇ ਵੀ ਮੈਂ ਕਰਦੀ, ਹੁਣ ਗਾੜੀ ਵੀ ਤੇਰੇ ਕਰੂੰਗੀ। ਹੁਣ ਤੇਰੇ ਸਾਹਮਣੇ ਹੀ ਆ ਸਭ ਕੁਝ ਜੋ ਕੋ ਹੈਗਾ ਵਾ।
ਮੈਨੂੰ ਨਹੀਂ ਪਤਾ ਵੀ ਉਹਨੇ ਠੀਕ ਹੋਣਾ ਕਿ ਨਹੀਂ ਹੋਣਾ, ਪਰ ਇੱਕ ਗੱਲ ਹੈਗੀ ਆ, ਮੈਨੂੰ ਰੁਪਈਆ ਦਸ ਹਜ਼ਾਰ ਚਾਹੀਦਾ ਲੀੜੇ ਬਣਾਉਣ ਲਈ। ਚਾਹੀਦਾ ਵੀ ਅੱਜ ਹੀ ਆ, ਅੱਜ ਨਹੀਂ ਤੇ ਸਵੇਰੇ ਦੇ ਦੋ। ਮੈਂ ਇਹਨਾਂ ਗੱਲਾਂ ਨੂੰ ਨਹੀਂ ਜਾਣਦੀ ਵੀ ਤੁਹਾਡੀ ਕੁੜੀ ਨੇ ਠੀਕ ਹੋਣਾ। ਮੈਂ ਤੇ ਉਹ ਦੋ ਮਹੀਨੇ ਨਾਲ ਠੀਕ ਹੋਊਗੀ ਤੇ ਮੈਂ ਉਹਦੇ ਮੂੰਹ ਵੱਲ ਵੇਂਦੀ ਰਹੂੰਗੀ।
ਉਹ ਮੋਹਾ ਨਾ ਮੂੰਹ ਚੋਂ ਗੱਲਾਂ ਕੱਢ, ਉਹਦੀ ਜੈ ਮੰਗ ਵੀ ਨਵੀਂ ਨਰੋਈ ਉੱਠੇ ਤੇ ਆਪਣੇ ਘਰ ਜਾਵੇ ਉਹ।
ਮਾਤਾ ਕਿਹੜੇ ਘਰ ਜਾਣਾ ਵਾ? ਕੋਈ ਘਰ ਨਹੀਂ ਉਹਨੇ ਜਾਣਾ, ਨਾ ਉਹਨਾਂ ਨੇ ਇਹਦੇ ਮਗਰ ਆਉਣਾ ਹੀ ਆ। ਤੈਨੂੰ ਮੈਂ ਦੱਸਦਾ, ਨਾ ਇਹਨੇ ਉੱਥੇ ਚੱਜ ਦੇ ਕੰਮ ਕੀਤੇ, ਨਾ ਇੱਥੇ ਕੀਤੇ ਆ। ਤੂੰ ਹੀ ਆ ਜਿਹੜੀ ਮੇਰੀ ਧੀ ਮੇਰੀ ਧੀ ਕਰਦੀ ਆ। ਇਹੋ ਜਿਹੀ ਨੂੰ ਬਾਹੋਂ ਫੜ ਕੇ ਬਾਹਰ ਕੱਢਿਆ ਹੋਵੇ ਤੇ ਲੱਗ ਪਤਾ ਜਾਵੇ।
ਜਾਓਗੇ ਜਾਓਗੇ ਕਿਉਂ ਨਾ, ਉਹਦਾ ਹਿੱਸਾ ਨਹੀਂ ਉੱਥੇ ਸਭ ਕੁਝ ਉਹਦਾ, ਜੇ ਉਹ ਮੁੱਕ ਗਿਆ ਤਾਂ ਉਹਦਾ ਸਭ ਕੁਝ ਹੈਗਾ ਉੱਥੇ।
ਮਾਤਾ ਉਹਨਾਂ ਨੇ ਦੇਣਾ ਹਿੱਸਾ? ਘਲਾਉਣ ਵਾਲੇ ਕੰਮ ਤੇ ਤੁਹਾਡੇ ਨਹੀਂ। ਜਦੋਂ ਉਹ ਮੁੰਡੇ ਨੂੰ ਲੈਣ ਆਉਂਦੇ ਉਦੋਂ ਵੀ ਨਹੀਂ ਤੁਸੀਂ ਘਲਾਉਂਦੇ।
ਤੇ ਮੰਮੀ, ਮੰਮੀ ਕਿੱਥੇ ਆ?
ਆਵੇ ਪੁੱਤ, ਆ ਗਿਆ ਵਾ।
ਆ ਗਿਆ ਵਾ।
ਕੀ ਹਾਲ ਵਾ ਕਬਲ ਦਾ ਹੁਣ?
ਹਾਲ ਹੂਲ ਕਾਹਦਾ ਮੰਮੀ,
ਹੂੰ
ਬੜਾ ਹਾਲ ਮਾੜਾ ਵਿਚਾਰੀ ਦਾ।
ਹਾਏ, ਇਹ ਮਾਂ ਪੁੱਤ ਕੀ ਮੂੰਹ ਨਾਲ ਮੂੰਹ ਜੋੜ ਕੇ ਗੱਲਾਂ ਕਰੀ ਜਾਂਦੇ ਆ। ਕਿਤੇ ਇਹਨਾਂ ਨੂੰ ਪਤਾ ਤੇ ਨਹੀਂ ਲੱਗ ਗਿਆ ਵੀ ਮੈਂ ਕਵਲ ਦਾ ਅੰਗੂਠਾ ਲਵਾ ਕੇ ਲਿਆਈ ਆ। ਮੈਨੂੰ ਤੇ ਡਰ ਹੀ ਲੱਗੀ ਜਾਂਦਾ ਵਾ। ਸੁਣਾ ਤੇ ਸਹੀ ਗਾੜੀ ਹੋ ਕੇ ਵੀ ਕੀ ਗੱਲਾਂ ਕਰਨ ਡਏ ਆ।
ਮੰਮੀ, ਡਾਕਟਰਾਂ ਨੇ ਜਵਾਬ ਦੇ ਦਿੱਤਾ ਵਾ।
ਕਿਉਂ ਦੇਤਾ ਜਵਾਬ, ਕਿਹੜੀ ਗੱਲੋਂ ਦਿੱਤਾ ਵਾ?
ਉਹ ਡਾਕਟਰਾਂ ਆਂਦੇ ਆ ਵੀ ਤੁਹਾਨੂੰ ਨੇਰੇ ਰੱਖਣਾ ਚਾਹੁੰਦੇ ਆਪਾਂ, ਅਸੀਂ ਬੜੀ ਕੋਸ਼ਿਸ਼ ਕਰਕੇ ਵੇਖ ਲਈ ਆ, ਇਹਨੂੰ ਮਾਸਾ ਫਰਕ ਨਹੀਂ ਪੈਣ ਡਿਆ, ਇਹ ਕਰਕੇ ਨਾ ਬਹੁਤੇ ਪੈਸੇ ਲਾਉਣ ਦੀ ਲੋੜ ਕੋਈ ਨਹੀਂ ਆ, ਇਹਨੂੰ ਤੁਸੀਂ ਲੈ ਜਾਓ, ਸਾਡੇ ਹੱਥ ਖੜੇ ਆ।
ਹਾਏ ਰੱਬਾ ਓਏ, ਮੇਰੀ ਕਿਸਮਤ ਮਾੜੀ, ਮੇਰੀ ਧੀ ਦੀ ਵੀ ਇੰਨੀ ਕਿਸਮਤ ਮਾੜੀ ਹੋ ਗਈ।
ਹੋਰ ਮਾਤਾ, ਮੈਨੂੰ ਤੇ ਆਪ ਜਦੋਂ ਦੱਸਿਆ ਮੈਨੂੰ ਤਾਂ ਟੈਨਸ਼ਨ ਇੰਨੀ ਹੋ ਗਈ ਨਾ, ਸੋਚਿਆ ਨਹੀਂ ਕੀ ਕਰਾਂ ਤੇ ਨਹੀਂ ਕੀ ਕਰਾਂ। ਵਿਚਾਰੀ ਨੇ ਉਹ ਡਾਕਟਰਾਂ ਦਾ ਵੀ ਜਦੋਂ ਦੇ ਹਫਤਾ ਹੋ ਗਿਆ ਨਾ, ਡੇਢ ਹਫਤਾ, ਇਹਨੇ ਕਿਤੇ ਮਾਸਾ ਪੈਰ ਨਹੀਂ ਲਾਇਆ ਇਹਨੇ ਕਿਤੇ। ਕਹਿੰਦਾ ਵੀ ਪਤਾ ਸੀ ਕਿੱਥੇ ਦਵਾਈ ਦੀ ਲਾਈ ਜੀ ਵਿਚਾਰੀ ਨੂੰ, ਜੇ ਮਾੜੀ ਮੋਟੀ ਹਰਕਤ ਹੋਵੇ ਤੇ ਫੇਰ ਇਹਦਾ ਵੀ ਇਲਾਜ ਗਾੜੀ ਕਰੀਏ, ਜਦੋਂ ਇਹ ਗਾੜੀ ਰਿਸਪੌਂਸ ਨਹੀਂ ਹੁੰਦੀ ਇਹਦੀ ਬੋਡੀ ਗਾੜੀ, ਤੇ ਆਪਾਂ ਦੱਸ ਕੀ ਕਰੀਏ।
ਚੱਲ ਪੁੱਤ ਤੂੰ ਹੌਸਲਾ ਰੱਖ, ਮਹਾਰਾਜ ਆਪੇ ਤੇ ਮਹਾਰਾਜ ਤੇ ਡੋਰੀਆਂ ਸੁੱਟ, ਆਪੇ ਮਹਾਰਾਜ ਉਹਨੂੰ ਠੀਕ ਕਰੂ। ਉਹਦੀ ਬਲਦੀ ਅੱਗ ਚੋਂ ਜੇ ਉਹਨੇ ਬਚਾ ਹੋਣਾ ਹੈ ਤੇ ਬਲਦੀ ਅੱਗ ਚੋਂ ਉਹਨੂੰ ਮਹਾਰਾਜ ਨੇ ਬਚਾ ਲੈਣਾ ਵਾ। ਤੂੰ ਕਾਹਨੂੰ ਇੰਨੀ ਡਿਆ ਟੈਨਸ਼ਨ ਲੈਣ, ਤੂੰ ਮੈਨੂੰ ਸਗੋਂ ਹੌਸਲਾ ਦੇਣਾ ਵਾ।
ਨਹੀਂ ਮੰਮੀ, ਹੁਣ ਨਾ ਲੱਗਦਾ ਸਾਡਾ ਮਹਾਰਾਜ ਵੀ ਨਾਲ ਗੁੱਸੇ ਹੋ ਗਿਆ ਵਾ, ਕਿਉਂਕਿ ਮੈਂ ਡਾਕਟਰ ਵੱਡੇ ਨਾਲ ਗੱਲ ਕੀਤੀ ਸੀ, ਉਹ ਇਹੋ ਆਂਦਾ ਸੀ, ਆਂਦਾ ਵੀ ਅਸੀਂ ਨਹੀਂ ਚਾਹੁੰਦੇ ਕਿ ਤੁਹਾਡੇ ਪੈਸੇ ਵੱਧ ਲੱਗਣ, ਆਂਦਾ ਅਸੀਂ ਵੀ ਅਕਸਰ ਇਨਸਾਨ ਵਾਂ, ਸਾਨੂੰ ਪਤਾ ਕਿ ਬੜੇ ਤੁਸੀਂ ਦੁਖੀ ਹੋ ਕੇ ਨਾ ਕਿੰਨੇ ਤੰਗ ਹੋ ਕੇ ਪੈਸੇ ਲਿਆਉਂਦੇ ਚੁੱਕ ਚੁੱਕ ਕੇ, ਤੇ ਮੇਰਾ ਛੋਟਾ ਵੀਰ ਬਣ ਕੇ ਨਾ ਪੈਸੇ ਨਾ ਲਾਓ, ਇੰਨੇ ਫਾਇਦਾ ਕੋਈ ਨਹੀਂ ਆ, ਇਹਨੂੰ ਤੁਸੀਂ ਲੈ ਜਾਓ ਘਰ ਜਾ ਕੇ ਇਹਦੀ ਸੇਵਾ ਪਾਣੀ ਕਰੋ ਜਿੰਨ ਚਿਰ ਇਹ ਸਵਾਸ ਹੈਗੇ ਆ।
ਕੋਈ ਗੱਲ ਨਹੀਂ ਪੁੱਤ, ਪੈਸਿਆਂ ਦਾ ਹੀ ਕਿਤੇ ਕਰਦੇ ਆ ਪਤਾ, ਹੋਰ ਕਿਤੇ ਲੈ ਜਾਂਦੇ ਵਿਖਾਲ ਲੈਨੇ, ਹੋਰ ਫਿਰ ਕੀ ਕਰਨਾ। ਹੁਣ ਘਰ ਥੋੜੀ ਲਿਆਣ ਕੇ ਮਾਰਨੀ ਨਾ ਲੋਕਾਂ ਦੀਆਂ ਗੱਲਾਂ ਸੁਣਨੀਆਂ ਇੱਥੇ।
ਮੰਮੀ, ਉਦਾਂ ਵੇਖ ਲਾ ਕਵਲ ਦੇ ਸਹੁਰਿਆਂ ਦੀ ਗੱਲ, ਹੱਥ ਤੇ ਹੱਥ ਮਾਰ ਕੇ ਤੁਹਾਡੇ ਕੋਲ ਮੁੰਡਾ ਲੈ ਗਏ ਤੇ ਮਗਰ ਝੂਠਾ ਸੱਚਾ ਨਹੀਂ ਕਿਤੇ ਬੌੜੇ। ਉਹ ਵਿਚਾਰੀ ਪਤਾ ਨਹੀਂ ਹੈ ਵਾ ਕਿ ਨਹੀਂ ਹੁਣ ਰਹਿਣਾ ਵਿਚਾਰੀ ਨੇ, ਕੋਈ ਦਿਨ ਦੋ ਕੱਢੇ ਕਿ ਨਾ ਕੱਢੇ। ਉਹ ਤੁਸੀਂ ਝੂਠੇ ਸੱਚੇ ਮਗਰ ਚੱਲ ਜਾਓ, ਇਨਸਾਨੀ ਦੇ ਨਾਂ ਤੇ ਹੀ ਚੱਲ ਜਾਓ ਤੁਸੀਂ।
ਗੁਰਨਾਮ, ਉਹਨਾਂ ਪੁੱਤ ਨਹੀਂ ਸੀ ਜਾਣਾ ਮਗਰ, ਉਹ ਤਾਂ ਸਾਡੇ ਅੱਥਰੂ ਇੱਕ ਭੰਜਾਉਣ ਆਏ ਸੀ। ਉਹਨਾਂ ਦਾ ਫਰਜ਼ ਬਣਦਾ ਇਹ ਹਾਲਤ ਵਾ, ਅਸੀਂ ਚੱਲੀਏ ਮਗਰ ਪਤਾ ਲਈਏ। ਤੇ ਤੂੰ ਨਾ ਮੇਰਾ ਪੁੱਤ ਰੋ, ਚੁੱਪ ਕਰ ਜਾ। ਇਹਦੇ ਡਾਕਟਰ ਜਿਹੜੇ ਆ ਮੁਰਦੇ ਨੂੰ ਠਾਲ ਦਿੰਦੇ ਜੇ ਕਿਸੇ ਨੇ ਠਾਲਣਾ ਹੋਵੇ ਤੇ। ਕੋਈ ਗੱਲ ਨਹੀਂ, ਹੋਰ ਕਿਤੇ ਵੇਖ ਲੈਨੇ ਆ।
ਨਹੀਂ ਮੰਮੀ,
ਚੁੱਪ ਕਰ ਮੇਰਾ ਪੁੱਤ, ਤੂੰ ਨਾ ਰੋ, ਚੁੱਪ ਚੁੱਪ ਕਰ ਜਾ।
ਨਹੀਂ ਮੰਮੀ, ਡਾਕਟਰਾਂ ਜਵਾਬ ਦੇ ਦਿੱਤਾ ਵਾ। ਸਾਡੀ ਭੈਣ ਕੁੱਖ ਹੋ ਗਏ ਤਾਂ ਆਪਾਂ ਕੀ ਕਰਾਂਗੇ?
ਨਹੀਂ ਤੂੰ ਮੈਨੂੰ ਪੁੱਤ ਹੌਸਲਾ ਦੇਣਾ ਤੇ ਮੈਂ ਤੈਨੂੰ ਦੇਣ ਡਈ ਸਗੋਂ। ਤੂੰ ਵੇਖ ਵੀ ਯਾਰ, ਮੈਂ ਕਦੋਂ ਵੇਖੀ। ਮਾਸੀ ਤੇਰੀ ਕੀ ਆਂਦੀ ਸੀਗੀ?
ਮਾਸੀ ਵਿਚਾਰੀ ਰੋਣ ਦੀ ਬੈਠੀ, ਉਹਨੇ ਕਰਨਾ।
ਹੂੰ।
ਮਾਸੀ ਦਾ ਮੁੰਡਾ ਵੀ ਆਇਆ ਵਿਚਾਰਾ ਉੱਤੇ।
ਚੱਲ ਆਹ ਤੇ ਵਧੀਆ ਹੋ ਗਿਆ, ਇਹਨਾਂ ਨੂੰ ਮੇਰੇ ਗੂਠੇ ਲਵਾਏ ਦਾ ਪਤਾ ਨਹੀਂ ਲੱਗਾ, ਪਰ ਇੱਕ ਬੰਨੇ ਖੁਸ਼ਖਬਰੀ ਵੀ ਮਿਲ ਗਈ। ਚੰਗਾ ਹੋ ਗਿਆ, ਉਹਦਾ ਟਾਈਮ ਹੁਣ ਨੇੜੇ ਆ ਗਿਆ, ਗਲੋਂ ਬਲਾ ਲੱਥੂਗੀ। ਪਰ ਇੱਕ ਗੱਲ ਆ, ਮੇਰਾ ਘਰ ਪੁੱਟਦੀ ਫਿਰਦੀ ਸੀ ਨਾ, ਹੁਣ ਆਪਣਾ ਹੀ ਪੁੱਟਿਆ ਗਿਆ ਇਹਦਾ। ਹੁਣ ਆਹ ਖੁਸ਼ਖਬਰੀ ਨਾ ਗੁਰਮੀਤ ਹੁਣਾਂ ਨੂੰ ਦੇਣੀ ਮੰਨਦੀ ਆ। ਇਦਾਂ ਕਰਦੀ ਆ, ਗੁਰਮੀਤ ਨੂੰ ਫੋਨ ਕਰਦੀ ਆ ਤੇ ਉਹਨੂੰ ਦੱਸਦੀ ਆ ਵੀ ਕੀ ਕੁਛ ਬਣ ਡਿਆ ਘਰ ਦੇ ਵਿੱਚ।
ਮੰਮੀ, ਇੱਥੇ ਮੈਂ ਅੱਬੀ ਦਾ ਫ- ਆਹ ਰੱਖ ਦਿੱਤਾ ਵਾ ਸਟੱਡੀ ਟੇਬਲ, ਤੇ ਚੰਗਾ ਲੱਗਾ ਵਾ?
ਹਾਂ, ਵਧੀਆ ਲੱਗਣਾ ਵਾ। ਆਵੇ ਨਾਲ ਲਾਗੇ ਜਗ੍ਹਾ ਹੈਗੀ ਆ, ਤੇ ਏਦਾਂ ਕਰ ਦਿਲਪ੍ਰੀਤ ਦਾ ਵੀ ਨਾਲ ਹੀ ਲਾ ਦੇ, ਦੋਵੇਂ ਇਕੱਠੇ ਬਹਿ ਕੇ ਪੜ੍ਹ ਲਿਆ ਕਰਨਗੇ।
ਮੈਂ ਦਿਲਪ੍ਰੀਤ ਦਾ ਨਹੀਂ ਲੈ ਕੇ ਆਈ ਹੈਗੀ, ਮੈਂ ਆਹੋ ਇੱਕੋ ਹੀ ਲੈ ਕੇ ਆਈ ਆ। ਉਹਨੇ ਕਿਹੜਾ ਉਹਨੇ ਕਿਹੜਾ ਪੜ੍ਹਨਾ ਹੁੰਦਾ ਵਾ, ਜਦੋਂ ਉਹਨੇ ਪੜ੍ਹਨਾ ਹੋਊਗਾ ਆਪੇ ਇੱਥੇ ਬਹਿ ਕੇ ਪੜ੍ਹ ਲੂਗਾ।
ਆ ਫੋਨ ਵੇਖ ਆਉਣ ਡਿਆ ਈ ਕਿਸੇ ਦਾ।
ਮੰਮੀ, ਇਹਦੇ ਕਵਲ ਦੇ ਪੇਕਿਆਂ ਦਾ ਫੋਨ ਆਉਣ ਡਿਆ ਵਾ।
ਨਹੀਂ ਰਹਿਣ ਦੇ, ਨੀ ਨਾ ਚੁੱਕ, ਉਹਨਾਂ ਨੂੰ ਪਤਾ ਲੱਗ ਜਾਣਾ ਵੀ ਕਿੱਥੇ ਗਈਆਂ, ਉਹ ਤੇ ਸਾਨੂੰ ਲੱਭਣ ਡੇ ਹੋਣੇ ਆ।
ਤੇ ਉਹਨਾਂ ਦੇ ਘਰੋਂ ਨਹੀਂ ਆਉਣ ਡਿਆ, ਉਹਦੀ ਭਾਬੀ ਦਾ ਆਉਣ ਡਿਆ ਵਾ।
ਨੀ ਚੱਲ ਚੁੱਕ ਲਾ ਫਿਰ, ਉਹਨੇ ਵੀ ਕੋਈ ਨਾ ਕੋਈ ਸਕੀਮ ਘੜੀ ਹੋਣੀ ਆ।
ਫੋਨ ਕਰੀ ਜਾਣ ਡਈ ਆ।
ਚੱਲ ਚੁੱਕ, ਕੀ ਆਂਦੀ ਆ?
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਆ?
ਹਾਂਜੀ ਵਧੀਆ, ਆਪਣਾ ਸੁਣਾਓ।
ਹੋਰ ਆਪਣਾ ਵੀ ਠੀਕ ਠਾਕ ਆ, ਜਿਹੜਾ ਟਾਈਮ ਲੰਘ ਜੇ ਬਾਬੇ ਦੀ ਕਿਰਪਾ ਨਾਲ।
ਹੋਰ ਕੀ ਬਣ ਡਿਆ?
ਬਣਨਾ ਕੀ ਆ, ਬਸ ਘਰੇ ਕੰਮ ਕਾਰ। ਤੈਨੂੰ ਇੱਕ ਖੁਸ਼ਖਬਰੀ ਦੇਣੀ ਸੀ।
ਦੱਸੋ ਉਹ ਕਿਹੜੀ?
ਦੱਸਦਾ।
ਦੱਸ ਦੋ ਖੁਸ਼ਖਬਰੀ ਸੁਣਨ ਨੂੰ ਤੇ ਕਿੰਨਾ ਚਿਰ ਦੇ ਨੂੰ ਕੋਈ ਖੁਸ਼ਖਬਰੀ ਨਹੀਂ ਮਿਲੀ ਹੈਗੀ ਕਿਤੇ, ਤੁਸੀਂ ਦੱਸੋ ਨਾ।
ਲੈ ਫਿਰ ਸੁਣ, ਇਹ ਨਾ ਹਸਪੀਟਲ 'ਚ ਗਏ ਸੀਗੇ ਤੇ ਉੱਥੇ ਨਾ ਕਵਲ ਨੂੰ ਜਵਾਬ ਦੇਤਾ ਡਾਕਟਰਾਂ ਨੇ।
ਅੱਛਾ। ਡਾਕ
ਉਹਨਾਂ ਕਿਹਾ ਇਹ ਹੁਣ ਥੋੜੇ ਦਿਨਾਂ ਦੀ ਪ੍ਰਾਹੁਣੀ ਆ।
ਸੱਚੀ?
ਹਾਂ।
ਚੱਲ ਇਹ ਵੀ ਵਧੀਆ ਵਾ, ਕੰਮ ਮੁੱਕੂ ਇਹਦਾ, ਮਰੂਗੀ ਤੇ ਗਲੋਂ ਲੱਥੂਗੀ, ਤੇ ਜੇ ਮਰ ਜੂਗੀ ਨਾ ਤੇ ਤਾਂ ਵੀ ਸਾਨੂੰ ਨਾ ਸੱਦਿਓ ਤੇ ਨਾ ਆਪਾਂ ਭੋਗ ਤੇ ਆਉਣਾ ਵਾ, ਤੇ ਇੱਥੇ ਫੂਕ ਫਾਕਦੇ ਹੋਏ ਇਹਨੂੰ।
ਲੈ ਏਦਾਂ ਕਿੱਦਾਂ ਨੀ ਆ, ਭੋਗ ਤੇ ਤੇ ਤੁਹਾਨੂੰ ਆਉਣਾ ਹੀ ਪੈਣਾ ਵਾ।
ਨਾ ਭਾਬੀ, ਆਪਾਂ ਨਹੀਂ ਆਉਣਾ ਹੈਗਾ, ਤੇ ਅਸੀਂ ਨਾ ਸਾਨੂੰ ਦੱਸਿਓ ਤੇ ਨਾ ਆਪਾਂ ਆਉਣਾ ਵਾ।
ਹੂੰ, ਚਲੋ ਵੇਖ ਲਿਓ ਮਰਜ਼ੀ ਆਪਣੀ, ਮੈਂ ਚੱਲ ਇਹ ਖੁਸ਼ਖਬਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਏ।
ਚੱਲ ਇਹ ਵਧੀਆ ਵਾ, ਧੰਨਵਾਦ ਤੁਹਾਡਾ ਏਡੀ ਵੱਡੀ ਨੂੰ ਖੁਸ਼ਖਬਰੀ ਦੇਣ ਵਾਸਤੇ।
ਹੂੰ ਹੂੰ।
ਹਾਂ ਹਾਂ ਚੰਗਾ।
ਮੈਂ ਸਾਰਾ ਘਰ ਲੱਭ ਮਾਰਿਆ ਤੇ ਗੁੱਠੇ ਲਾ ਕੇ ਨੌਕਰ ਡੀ ਫੋਨ ਤੇ ਡੀ ਵਿੱਚ ਵਿੱਚ ਮਾਰਨ। ਕਿਹਦਾ ਫੋਨ ਸੀ?
ਭੈਣ ਮੇਰੀ ਦਾ ਫੋਨ ਆਉਣ ਡਿਆ ਸੀ। ਤੁਸੀਂ ਦੱਸੋ, ਜਦੋਂ ਤੁਸੀਂ ਉਹਦੇ ਨਾਲ ਲਾਕਾ ਦੇਕਾ ਹੀ ਮੁਕਾ ਦਿੱਤਾ, ਫਿਰ ਤੁਹਾਨੂੰ ਕੀ ਲੋੜ ਆ ਪੁੱਛਣ ਦੀ?
ਚੱਲ ਚੱਲ, ਮੈਨੂੰ ਕੋਈ ਲੋੜ ਨਹੀਂ ਆ, ਮੈਂ ਚੱਲਿਆ ਹਸਪੀਟਲ, ਡਾਕਟਰ ਸਾਹਿਬ ਦਾ ਫੋਨ ਆਇਆ ਸੀ ਉਹ।
ਹਸਪੀਟਲ? ਅਜੇ ਹੁਣੇ ਤੇ ਤੁਸੀਂ ਹਸਪੀਟਲੋਂ ਆਏ ਹੀ ਹੋ, ਤੇ ਹੁਣ ਕੀ ਕੰਮ ਜ਼ਰੂਰੀ ਪੈ ਗਿਆ ਤੁਹਾਨੂੰ?
ਯਾਰ ਮੈਨੂੰ ਕੀ ਪਤਾ, ਜੇ ਪਤਾ ਤੇ ਮੈਂ ਜਾਵਾਂ ਕਿਉਂ? ਡਾਕਟਰ ਨੇ ਫੋਨ ਕੀਤਾ ਆ, ਆਂਦਾ ਮਾੜਾ ਜਿਹਾ ਤੈਨੂੰ ਕੋਈ ਕੈਮਰੇ 'ਚ ਆ ਵਿਖਾੜਨਾ ਵਾ, ਤੇ ਮੈਂ ਆ ਗਿਆ ਵੇਖ ਕੇ। ਮੰਮੀ ਡੀ ਉਹ ਕੰਮ ਕਰਨਾ ਅਨਪੜ੍ਹ ਤੂੰ ਕਰ ਲਈ, ਤੂੰ ਮਾੜੇ ਮੱਝ ਨੂੰ ਪਾਂਡਾ ਦੀ ਤੇ ਵੱਛੀ ਨੂੰ ਪਾਂਡਾ ਦੀ ਤੇ ਚੋਲੀ ਢਾਰ ਟਾਈਮ ਤੇ ਸੱਜਣ ਮਹੀਂ ਸੂਈ ਆ, ਇੱਥੇ ਨਾ ਫੋਨ ਫੜ ਛੱਡੀ।
ਉਹ ਜਾਓ ਜਾਓ, ਕੁਛ ਨਹੀਂ ਹੁੰਦਾ, ਤੁਸੀਂ ਐਵੇਂ ਰੌਲਾ ਪਾਈ ਜਾਂਦੇ ਹੀ ਹੋ।
ਮੈਂ ਝੂਠਾ ਰੌਲਾ ਪਾਉਣਾ ਨਾ।
ਹਾਏ ਰੱਬਾ, ਮੁਸੀਬਤ ਤੇ ਮੁਸੀਬਤ ਪੈਂਦੀ ਆ ਮੈਨੂੰ ਤੇ ਨਾ ਸੱਚੀ ਡਰ ਹੀ ਲੱਗੀ ਜਾਂਦਾ ਵਾ। ਜੇ ਇਹਨਾਂ ਨੇ ਕੈਮਰਿਆਂ ਦੇ ਵਿੱਚ ਮੇਰੀ ਫੋਟੋ ਵੇਖ ਲਈ ਨਾ ਤੇ ਸਾਰਾ ਇਲਜ਼ਾਮ ਮੇਰੇ ਸਿਰ ਤੇ ਆਉਣਾ ਵਾ ਵੀ ਖਨੀ ਇੰਨੇ ਕਵਲ ਨੂੰ ਕੁਛ ਕੀਤਾ ਵਾ। ਹਾਏ, ਡਾਕਟਰ ਨੇ ਕੀ ਵਿਖਾਲਣਾ ਇਹੋ ਜਿਹਾ, ਮੈਨੂੰ ਤੇ ਡਰ ਹੀ ਲੱਗੀ ਜਾਂਦਾ ਵਾ, ਮੇਰੇ ਸਿਰ ਨਾ ਸਿਆਪਾ ਪੈ ਜੇ ਕਿਤੇ। ਇਹ ਕੀ ਬਣ ਗਿਆ? ਹੇ ਵਾਹਿਗੁਰੂ, ਹੁਣ ਤੇ ਤੂੰ ਹੀ ਆ ਮੇਰਾ। ਹਾਏ ਰੱਬਾ, ਕਿਤੇ ਮੇਰੀ ਫੋਟੋ ਨਾ ਵਿਖਾਲ ਦੇਣ ਕੈਮਰਿਆਂ 'ਚ।
ਇਹ ਕੀ ਆਂਦੀ ਆ?
ਮੰਮੀ, ਉਹ ਕਹਿਣ ਡਈ ਆ ਕਿ ਕਵਲ ਦੇ ਹਸਪੀਟਲੋਂ ਨਾ ਜਵਾਬ ਦੇ ਦਿੱਤਾ ਉਹਨਾਂ ਨੇ, ਡਾਕਟਰਾਂ ਨੇ।
ਨਹੀਂ ਚੱਲ ਇਹ ਤੇ ਬਹੁਤਾ ਹੀ ਵਧੀਆ ਹੋਇਆ, ਗਲੋਂ ਬਲਾ ਲੱਥੀ ਸਾਡੇ। ਨਹੀਂ ਤੇ ਇਹਨੇ ਮਗਰ ਮਗਰ ਹੁਣ ਜਿੱਦਾਂ ਅਸੀਂ ਮੁੰਡਾ ਲੈ ਕੇ ਏਡੀ ਦੂਰ ਆ ਗਈਆਂ ਵਾ, ਇਹਨੇ ਤੇ ਮਗਰ ਆ ਜਾਣਾ ਸੀ ਜੇ ਕਿਤੇ ਉੱਠ ਹੋ ਜਾਂਦੀ ਸਹੀ ਤੇ।
ਤੇ ਉਹਨੇ ਤੇ ਫੋਨ ਕੱਟਤਾ। ਮੈਂ ਤੇ ਇਹੋ ਪੁੱਛਣ ਲੱਗੀ ਹਾਂ ਕਿ ਮਗਰੋਂ ਸਾਨੂੰ ਲੱਭਦੀਆਂ ਤੇ ਨਹੀਂ ਉਹ ਘਰ ਦੇ ਇਹਨਾਂ ਦੇ।
ਇਹ ਲੱਭਦੇ ਤੇ ਹੁਣੇ ਆ, ਹੋਰ ਕਿਤੇ ਉਹ ਚੈਨ ਨਾਲ ਬਹਿਣ ਵਾਲੇ ਆ। ਤੇ ਨਾਲੇ ਹੁਣ ਪਤਾ ਲੱਗੂ ਇਹਨਾਂ ਨੂੰ ਔਲਾਦ ਮਰੀ ਦਾ ਦੁੱਖ ਕੀ ਹੁੰਦਾ ਵਾ। ਜਿੱਦਣ ਮੇਰਾ ਪੁੱਤ ਮਰਿਆ ਸੀ ਨਾ, ਅਗਲੀ ਨੇ ਸਾਰ ਨਹੀਂ ਲਈ ਵੀ ਚੱਲ ਕੋਈ ਗੱਲ ਨਹੀਂ, ਬਗਾਨਾ ਹੀ ਆ, ਜਵਾਈ ਆ, ਹੁਣ ਆਪਣੇ ਢਿੱਡ ਦੀ ਜੰਮੀ ਮਰੂਗੀ ਨਾ ਤੇ ਇਹਨੂੰ ਫੇਰ ਅਕਲ ਟਿਕਾਣੇ ਇਹਦੀ ਆਉਣੀ ਆ। ਹੁਣ ਵੇਖੀ ਕਿੱਦਾਂ ਰੋਂਦੀ ਪਿੱਟਦੀ ਆ। ਨਹੀਂ ਮੈਂ ਤਾਂ ਕਦੇ ਰੱਬ ਗਾੜੀ ਝੋਲੀਆਂ ਅੱਡਦੀ ਆ। ਇਹ ਜਿੱਦਣ ਮੇਰੇ ਪੁੱਠੇ ਪੈਰਾਂ ਵਾਲੀ ਘਰ ਆ ਗਈ ਸੀ ਨਾ, ਮੇਰਾ ਤੇ ਇਹਨੇ ਉਦਣ ਦਾ ਥੇਹ ਕਰਤਾ ਆਣ ਕੇ, ਮੇਰਾ ਤੇ ਪੁੱਤ ਖਾ ਗਈ।
ਮੰਮੀ, ਨਾ ਤਾਂ ਉਹਨੇ ਮੈਨੂੰ ਪੁੱਛਿਆ ਤੇ ਨਾ ਉਹਨੂੰ ਮੈਂ ਦੱਸਿਆ ਕਿ ਆਪਾਂ ਕਿਰਾਏ ਤੇ ਰਹਿੰਦੇ ਆ ਕਿ ਚਾਹੇ ਆਪਾਂ ਰਿਸ਼ਤੇਦਾਰ ਦੇ ਰਹਿੰਦੇ ਆ। ਤੇ ਆਏ ਹੋਣੇ ਆ ਉੱਥੇ ਵੇਖਣ ਵਾਸਤੇ ਤੇ ਜਿੰਦਾ ਵੇਖ ਕੇ ਤੇ ਮੁੜ ਗਏ ਹੋਣੇ ਆ ਉਹ।
ਨਹੀਂ ਚੱਲ ਚੰਗਾ ਕੀਤਾ ਤੂੰ ਮੂੰਹੋਂ ਕੱਢਿਆ ਨੀਗਾ ਵੀ ਅਸੀਂ ਕਿੱਥੇ ਆ, ਨਹੀਂ ਤੇ ਇਹਨਾਂ ਤਾਂ ਨਖੱਤਿਆਂ ਮਰ ਜਾਂਦੀ ਨਾ ਤੇ ਭਾਵੇਂ ਚੁੱਕ ਕੇ ਸਾਡੇ ਘਰ ਲੈ ਆਉਂਦੇ, ਸਾਡੇ ਕੋਲ ਨੀ ਸਿਆਪੇ ਹੁੰਦੇ ਇਹਦੇ।
ਮੈਨੂੰ ਤੇ ਨਾ ਡਰ ਹੀ ਲੱਗੀ ਜਾਂਦਾ ਵਾ। ਅੱਗੇ ਤੇ ਮੈਨੂੰ ਨਾ ਕੁੱਟ ਕੱਟ ਕੇ ਛੱਡ ਦਿੰਦੇ ਸੀ, ਤੇ ਜੇ ਕਿਤੇ ਉਹਨੂੰ ਕੁਛ ਹੋ ਗਿਆ ਨਾ ਤੇ ਇਹਨਾਂ ਨੇ ਮੈਨੂੰ ਐਰਕਾ ਮਾਰ ਹੀ ਦੇਣਾ ਵਾ। ਮਾਰਨਾ ਕਾਹਨੂੰ ਆ, ਹੋ ਸਕਦਾ ਜੇਲ੍ਹ ਦਾ ਹੀ ਪਾਣੀ ਵਿਖਾਲ ਦੇਣ। ਹਾਏ ਓ ਰੱਬਾ, ਮੈਨੂੰ ਤਾਂ ਕੁਛ ਨਹੀਂ ਸੁੱਝਣ ਔੜਨ ਡਿਆ ਵੀ ਇਹ ਕੀ ਬਣ ਗਿਆ ਮੇਰੇ ਨਾਲ। ਮੈਂ ਤਾਂ ਖੁਸ਼ ਹੀ ਬੜੀ ਸੀਗੀ ਵੀ ਚੱਲ ਬਲਾ ਲੱਥੀ, ਮੇਰਾ ਨਹੀਂ ਸਾਹਮਣੇ ਆਈ।
ਏਦਾਂ ਕਰਦੀ ਆ, ਚੁੱਲ੍ਹਾ ਤਾਉਂਦੀ ਆ।
ਮੰਮੀ, ਇਹ ਕਰਨ ਲੱਗੇ ਜੇ?
ਜਦੋਂ ਸੁਣੇਗੀ ਨਾ ਤੇ ਪਤਾ ਲੱਗ ਜੂ ਤੈਨੂੰ ਕੀ ਕਰਨ ਲੱਗੀ ਆ। ਅੱਜ ਪਤਾ ਮੈਨੂੰ ਕਿੰਨੀ ਖੁਸ਼ੀ ਆ, ਇੱਕ ਤੇ ਨਵੇਂ ਘਰ ਆਉਣ ਦੀ ਤੇ ਦੂਜਾ ਸਗਾਲ ਦੀ ਵੀ ਲੱਗੀ ਮੇਰੇ ਗਲੋਂ ਲੱਥਣ।
ਹਾਂ,
ਮੈਂ ਤੇ ਉਹਦੀ ਖੁਸ਼ੀ 'ਚ ਕੜਾਹ ਬਣਾਉਣ ਲੱਗੀ ਆ, ਮੂੰਹ ਮਿੱਠਾ ਕਰਦੇ ਆ।
ਠੀਕ ਆ। ਇਹ ਨਾ ਮਿੱਠਾ ਖਾਂਦੀ ਖਾਂਦੀ ਕਿਤੇ ਸ਼ੂਗਰ ਨਾ ਕਰਾ ਬੈਠੀ ਇੰਨੇ ਖੁਸ਼ੀ ਦੇ ਵਿੱਚ।
ਨਹੀਂ ਨਹੀਂ ਮੈਨੂੰ ਨਹੀਂ ਸ਼ੂਗਰ ਆਉਂਦੀ ਕਿਤੇ, ਮਹਾ ਮਹਾ ਤੇ ਆ ਦਿਨ ਆਇਆ। ਮੇਰਾ ਤੇ ਨਖੱਤੀ ਦਾ ਕਰਕੇ ਸਾਰਾ ਕੁਝ ਉੱਜੜ ਗਿਆ ਸੀ। ਅੱਜ ਆਪ ਮਰੂਗੀ ਤੇ ਸਾਰੇ ਕੰਮ ਮੇਰੇ ਸੁੱਧ ਹੋ ਜਾਣੇ, ਮੈਨੂੰ ਅਗਲੀਆਂ ਪਿਛਲੀਆਂ ਭੁੱਲ ਜਾਣੀਆਂ ਵਾ।
ਸਹੀ ਗੱਲ ਆ ਮੰਮੀ, ਜਦੋਂ ਦੀ ਸਾਡੇ ਘਰ ਇਹ ਆਈ ਹੈ ਨਾ ਪੁੱਠੇ ਪੈਰਾਂ ਵਾਲੀ, ਸਾਡੇ ਘਰ ਦਾ ਕੰਮ ਨਾ ਪਿੱਛੇ ਦਾ ਪਿੱਛੇ ਹੀ ਪੈਣ ਡਿਆ ਵਾ। ਜਿਹੜੇ ਕੰਮ ਨੂੰ ਹੀ ਹੱਥ ਪਾਉਂਦੇ ਆ ਨਾ, ਉਹ ਕੰਮ ਸਾਡਾ ਪਿੱਛੇ ਪੈਂਦਾ ਵਾ। ਅਸੀਂ ਤੇ ਸ਼ੁਕਰ ਕਰਾਂਗੇ ਕਿ ਇਹ ਗਲੋਂ ਲੱਥੀ ਆ। ਤੇ ਭਾਜੀ ਨੂੰ ਕੀ ਹੋਇਆ ਸੀ? ਚੰਗੇ ਭਲੇ ਹੀ ਜਵਾਨ ਜਾਨ, ਝੱਟ ਅਟੈਕ ਹੋਇਆ ਤੇ ਉਹ ਗਏ। ਹੁਣ ਤੇ ਝੱਟ ਹੱਥਾਂ ਪੈਰਾਂ ਦੀ ਪੈ ਗਈ ਕਿ ਸਾਡੇ ਨਾਲ ਬਣਿਆ ਕੀ ਆ।
ਨਹੀਂ ਮੇਰਾ ਤੇ ਪੁੱਤ ਕਿਤੇ ਚੰਗਾ ਭਲਾ ਹੱਟਿਆ ਕੱਟਿਆ ਸੀ, ਕਿਤੇ ਮੈਂ ਰੀਝਾਂ ਨਾਲ ਪਾਲਿਆ ਸੀ। ਇਹ ਨਖੱਤੀ ਦਾ ਪੈੜਾ ਮਾੜਾ ਸੀ। ਹੁਣ ਵੇਖ ਸ਼ਿੰਦਾ ਕਦੋਂ ਦਾ ਬਾਹਰ ਗਿਆ, ਕਿਤੇ ਜਾ ਕੇ ਉੱਥੇ ਕੰਮ ਨਹੀਂ ਬਣ ਡਿਆ। ਮੁੰਡਾ ਵਿਹਲਾ ਬੈਠਾ ਵਾ, ਪਿੱਛੋਂ ਪੈਸੇ ਮੰਗਾ ਮੰਗਾ ਖਾਣ ਡਿਆ। ਹੁਣ ਜਦੋਂ ਦੀ ਸਾਡੇ ਘਰੋਂ ਉੱਜੜੀ ਆ, ਉਹਦਾ ਕੰਮ ਬਣ ਗਿਆ। ਇੱਥੋਂ ਲਾ ਲਾ ਹਿਸਾਬ ਵੀ ਕਿੰਨਾ ਉਹਦਾ ਪੈੜਾ ਮਾੜਾ ਸੀ।
ਆਹ ਕੰਮ ਬੜਾ ਵਧੀਆ ਮਿਲਿਆ, ਪੈਸੇ ਵੀ ਚਲੋ ਸਾਨੂੰ ਮਿਲਦੇ ਆ ਸੁੱਖ ਨਾਲ, ਤਨਖਾਹ ਬੱਜੀ ਘਲਾਉਂਦੇ ਆ ਤੇ ਘਰ ਵੀ ਸਾਨੂੰ ਕਿੰਨਾ ਸੋਹਣਾ ਖੁੱਲਾ ਮਿਲ ਗਿਆ। ਚੰਗਾ ਉੱਥੋਂ ਹੀ ਛੱਡ ਕੇ ਆ ਗਏ, ਥੋੜਾ ਜਿਹਾ ਤੇ ਥਾਂ ਹੀ ਉਹ।
ਨਹੀਂ ਹੈ ਤੇ ਥੋੜਾ ਹੀ, ਪਰ ਆਂਦੇ ਹੁੰਦੇ ਘਰ ਆਪਣਾ ਹੀ ਵਧੀਆ ਵਾ, ਇਹ ਤੇ ਕਿਰਾਏ ਤੇ ਆ। ਚੱਲ ਕੋਈ ਗੱਲ ਨਹੀਂ, ਮਰ ਗਈ ਨਾ ਗਲੋਂ ਲੱਥ ਗਈ ਤੇ ਮੈਂ ਆਪਣੇ ਘਰ ਹੀ ਜਾਣਾ ਵਾ। ਮੈਂ ਆਪਣੇ ਪੁੱਤ ਨੂੰ ਆਪਣੇ ਘਰ ਹੀ ਪਾਲਣਾ ਵਾ। ਉੱਥੇ ਰਹੂਗਾ ਬਹੂਗਾ, ਆਂਢੀ ਗੁਆਂਢੀ ਚ ਪਤਾ ਲੱਗੂ ਸ਼ਰੀਕੇ ਚ ਕਿੱਦਾਂ ਵਸੀਦਾ ਵਾ।
ਕੋਈ ਨੀ ਮੰਮੀ, ਜੇ ਕਿਰਾਏ ਤੇ ਆ ਨਾ, ਜਾਨ ਤੁਹਾਡੀ ਸੌਖੀ ਆ ਨਾ। ਉਹਨਾਂ ਨੂੰ ਕੀ ਪਤਾ ਵਾ ਕਿ ਕਿੱਥੇ ਰਹਿੰਦੇ ਤੇ ਕਿੱਥੇ ਨਹੀਂ। ਉੱਥੇ ਤੇ ਉਹਨਾਂ ਨੇ ਦੋਵਾਂ ਨੇ ਮੂੰਹ ਚੁੱਕ ਕੇ ਤੇ ਜਦੋਂ ਮਰਜ਼ੀ ਸਾਡਾ ਸਿਰ ਖਾਣ ਆ ਜਾਇਆ ਕਰਨਾ ਹੈ ਕਿ ਤੁਸੀਂ ਮੁੰਡਾ ਲੈ ਕੇ ਆ ਗਏ ਜੇ ਤੇ ਉਹਦੇ ਮਗਰ ਕਿਉਂ ਨਹੀਂ ਜਾਂਦੇ ਹੈਗੇ ਤੁਸੀਂ।
ਨਹੀਂ ਹੋਰ ਮੈਂ ਪੈਰ ਘਰੋਂ ਕਿਉਂ ਪੁੱਟਿਆ? ਮੈਂ ਮੁੰਡੇ ਦਾ ਕਰਕੇ ਪੈਰ ਪੁੱਟਿਆ।
ਵੀ ਇਹਨਾਂ ਤੋਂ ਮੈਂ ਦੂਰ ਕਰ ਦਵਾਂ। ਕਿਤੇ ਸਾਲ ਛੇ ਮਹੀਨੇ ਮੈਂ ਦੂਰ ਕਰਤਾ ਨਾ, ਤੇ ਮੁੰਡਾ ਇਹਨਾਂ ਨਾਲ ਅੱਖ ਨਹੀਂ ਮਿਲਾਊਗਾ।
ਹਾਂ ਪੁੱਤ, ਦੱਸ ਕੀ ਆਇਆ ਕੈਮਰਿਆਂ 'ਚ? ਕਾਇਆ ਕੋਈ ਨਜ਼ਰੇ?